ਤੁਹਾਡਾ ਸਭ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ Sache Marg YouTube channel ਤੇ ਇੱਕ ਸ਼ਬਦ ਭਾਈ ਸਾਹਿਬ bhai jujhar Singh ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਪੜ੍ਹਨ ਲੱਗੇ ਹਾਂ। ਤੁਸੀਂ ਅਕਸਰ ਸੁਣਿਆ ਹੋਊਗਾ, Tou Karran Sahiba Rang Ratte। ਇਹ ਵਾਲਾ ਸ਼ਬਦ ਆਪਾਂ ਹਰਮੋਨੀਅਮ ਤੇ ਅੱਜ ਪਲੇ ਕਰਨ ਕਰਕੇ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਸੌਖੇ ਤਰੀਕੇ ਨਾਲ ਹਰਮੋਨੀਅਮ ਤੇ ਸਿੱਖ ਸਕਦੇ ਹਾਂ ਇਹ ਵਾਲਾ ਸ਼ਬਦ। ਸਭ ਤੋਂ ਪਹਿਲੇ ਆਪਾਂ ਤਬਲਾ ਪਲੇ ਕਰ ਲੈਂਦੇ ਤੇ ਇੱਕ ਬੇਸਿਕ ਆਈਡੀਆ ਵੇਖਦੇ ਹਾਂ ਵੀ ਤਬਲਾ ਕਿਵੇਂ ਇਹ ਸੁਰਾਂ ਦੇ ਨਾਲ ਵੱਜੂ। ਮੈਂ ਮੇਲ ਸਕੇਲ ਤੋਂ ਪੜ੍ਹਨ ਲੱਗਾ, ਜਿੱਥੋਂ ਪਹਿਲੇ ਕਾਲੇ ਤੋਂ ਪੜ੍ਹਨ ਲੱਗਾ ਇਹ ਸ਼ਬਦ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, Sache Marg YouTube channel subscribe ਕਰ ਲਿਓ। ਤਬਲਾ ਪਲੇ ਕਰਨ ਲੱਗਾ, ਉਸ ਤੋਂ ਬਾਅਦ ਮੈਂ ਤੁਹਾਨੂੰ ਬਾਅਦ ਵਿੱਚ ਹੌਸਲੇ ਨਾਲ ਹੌਲੀ ਹੌਲੀ ਤੁਹਾਨੂੰ ਦੱਸਾਂਗਾ। ਸਿਰਫ ਇੱਕ ਅੰਤਰਾ ਤੇ ਅਸਥਾਈ ਪੜ੍ਹਾਂਗਾ ਮੈਂ। ਤਬਲਾ ਪਲੇ ਕਰਤਾ ਜੀ। Tou Karran Sahiba Rang Ratte ਰੰਗ ਰਤੇ ਰੰਗ ਰਤੇ ਰੰਗ ਰਤੇ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿਣ ਨ ਜਾਈ ਤੇਰੇ ਗੁਣ ਕੇਤੇ। Tou Karran Sahiba Rang Ratte ਰੰਗ ਰਤੇ। ਦੇਵਤਿਆਂ ਦਰਸ਼ਨ ਕੈ ਤਾਈ ਦੂਖ ਭੂਖ ਤੀਰਥ ਕੀਏ। ਜੋਗੀ ਜਤੀ ਜੁਗਤ ਮਹਿ ਰਹਤੇ, ਘਰ ਘਰ ਭਗਵੇ ਪੇਖ ਪਏ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿਣ ਨ ਜਾਈ ਤੇਰੇ ਗੁਣ ਕੇਤੇ। Tou Karran Sahiba Rang Ratte ਰੰਗ ਰਤੇ। ਇਹ ਸੀ ਇੱਕ ਬੇਸਿਕ ਆਈਡੀਆ ਤਬਲੇ ਦੇ ਉੱਤੇ ਆਪਾਂ ਤੁਹਾਨੂੰ ਦੱਸਿਆ। ਤੇ ਅੱਜ ਗਲਾ ਵੀ ਥੋੜ੍ਹਾ ਖਰਾਬ, ਤਾਂ ਕਰਕੇ ਥੋੜ੍ਹਾ ਸਹੀ ਨਹੀਂ ਬੋਲਿਆ ਜਾਂਦਾ, ਤੇ ਫਿਰ ਵੀ ਦੇ ਹਾਂ ਚਲੋ ਤੁਹਾਡੇ ਵਾਸਤੇ ਇਹ ਵਾਲਾ ਕੰਟੈਂਟ। ਹੁਣ ਸਭ ਤੋਂ ਪਹਿਲੇ ਸਥਾਈ ਵੇਖਦੇ ਹਾਂ ਕਿਵੇਂ, ਵੇਖਿਓ। Tou Karran Tou Karran Sahiba Rang Ratte Rang Ratte। ਫਿਰ ਇੱਕ ਵਾਰੀ ਵੇਖਿਓ। Tou Karran Sahiba Rang Ratte Rang Ratte। ਹੁਣ ਅੱਗੇ ਤੇਰੇ ਨਾਮ ਅਨੇਕਾ ਵਾਲਾ ਪੜ੍ਹਦੇ ਹਾਂ। ਤੇ ਤੇਰੇ ਨਾਮ ਤੇਰੇ ਨਾਮ ਅਨੇਕਾ। ਫਿਰ ਇੱਕ ਵਾਰੀ ਵੇਖਿਓ। ਤੇਰੇ ਨਾਮ ਅਨੇਕਾ ਰੂਪ ਅਨੰਤਾ। ਇਹ ਤਾਂ ਥੋੜ੍ਹਾ ਗਲਤ ਹੋਇਆ, ਵੇਖਿਓ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਤੇਰੇ ਨਾਮ ਅਨੇਕਾ ਰੂਪ ਅਨੰਤਾ। ਫਿਰ ਦੂਜੀ ਵਾਰੀ ਆਹ ਵਾਲਾ ਪਲੇ ਆਪਾਂ ਨੱਪਣਾ ਜੋ, ਇੱਕ ਵਾਰੀ ਫੇਰ ਵੇਖਿਓ। ਫਲੋ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ, ਵੇਖਿਓ, ਸਲੋ ਹੀ ਦੱਸਾਂਗਾ। ਤੇਰੇ ਨਾਮ ਅਨੇਕਾ ਰੂਪ ਅਨੰਤਾ। ਇਹ ਇੱਕ ਵਾਰੀ ਹੋ ਗਿਆ, ਦੂਜੀ ਵਾਰੀ ਵਾਪਸ ਫੇਰ ਹੋਣਾ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿਣ ਨ ਜਾਈ ਤੇਰੇ ਗੁਣ ਕੇਤੇ, ਕਹਿਣ ਨ ਜਾਈ ਤੇਰੇ, ਕਹਿਣ ਨ ਜਾਈ ਤੇਰੇ ਗੁਣ ਕੇਤੇ।
Tou Karran Sahiba Rang Ratte। ਇਹ ਹੋ ਗਈ ਸਥਾਈ। ਹੁਣ ਪੜਾਂਗੇ ਆਪਾਂ ਪਹਿਲੇ ਹੀ ਜਿਹੜੀ ਪਹਿਲਾ ਅੰਤਰਾ, ਪਹਿਲੀ ਤੁਕ ਪੜ੍ਹਦੇ ਹਾਂ। ਇੱਥੋਂ ਆਹ ਵਾਲੀ ਡਬਲ ਸੁਰ ਕਰ ਲੈਣੀ। ਇਹ ਉੱਚਾ, ਕਾਫੀ ਉੱਚਾ ਪੜ੍ਹਨਾ ਪੈਣਾ ਵਾ ਤੇ ਰਿਆਜ਼ ਹੋਊਗਾ ਨਾਲ। ਮੇਰਾ ਗਲਾ ਵੀ ਅੱਜ ਖਰਾਬ, ਮੈਂ ਸਲੋ ਹੀ ਪੜ੍ਹਨ ਲੱਗਾ। ਦੇਵਤਿਆਂ ਦਰਸ਼ਨ, ਦੇਵਤਿਆਂ ਦਰਸ਼ਨ, ਦੇਵਤਿਆਂ ਦਰਸ਼ਨ ਕੈ ਤਾਈ, ਦੁਖ ਭੂਖ ਤੀਰਥ ਕੀਏ। ਅਗਲੀ ਅਗਲੀ ਤੁਕ ਵੇਖਿਓ ਫੇਰ ਇੱਕ ਵਾਰੀ, ਇਹੋ ਟਿਊਨ ਤੇ ਹੀ। ਜੋਗੀ ਜਤੀ ਜੁਗਤ ਮੈਂ ਰਹਤੇ, ਜੋਗੀ ਜਤ ਜੋਗੀ ਜਤੀ ਜੁਗਤ। ਜਦੋਂ ਸਲੋ ਦੱਸੀ ਤਾਂ ਨਾ ਫਿਰ ਮੈਨੂੰ ਵੀ ਚੇਤਾ ਭੁੱਲ ਜਾਂਦਾ ਕਿੱਦਾਂ। ਫਿਰ ਇੱਕ ਵਾਰੀ ਵੇਖਿਓ। ਜੋਗੀ ਜਤੀ ਜੁਗਤ, ਜੋਗੀ ਜਤੀ ਜੁਗਤ ਮੈਂ ਰਹਤੇ, ਕਰ ਕਰ ਭਗਵੇ ਪੇਖ ਪਏ। ਜੋਗੀ ਜਤੀ ਜੁਗਤ ਮੈਂ ਰਹਤੇ, ਕਰ ਕਰ ਭਗਵੇ ਪੇਖ ਪਏ। ਹੁਣ ਫੇਰ ਵਾਪਸ ਆਉਣਾ, ਵੇਖਿਓ। ਤੇਰੇ ਨਾਮ ਅਨੇਕਾ ਰੂਪ ਅਨੰਤਾ, ਕਹਿਣ ਨ ਜਾਈ ਤੇਰੇ ਗੁਣ ਕੇਤੇ। ਤਉ ਕਰ, ਅੱਗੇ ਫੇਰ ਸੇਮ ਉਸਦਾ ਹੀ ਹੈ ਜਿੱਦਾਂ ਤੁਹਾਨੂੰ ਦੱਸਿਆ ਸੀ। ਜਿਹੜਾ ਬਾਕੀ ਸ਼ਬਦ ਵਾ ਉਹ ਵੀ ਇਸੇ ਅੰਤਰਾ ਤੋਂ, ਇੱਥੇ ਇਹੋ ਟਿਊਨ ਤੋਂ ਪੜ੍ਹਿਆ ਜਾਣਾ। ਵੀਡੀਓ ਜ਼ਿਆਦਾ ਲੰਮੀ ਨਾ ਹੋਵੇ ਤਾਂ ਕਰਕੇ ਆਪਾਂ ਸਿਰਫ ਇੱਕੋ ਅੰਤਰਾ ਦੱਸਣਾ ਹੁੰਦਾ, ਇੱਕ ਬੇਸਿਕ ਆਈਡੀਆ ਜਦੋਂ ਤੁਹਾਨੂੰ ਪਤਾ ਲੱਗ ਜਾਵੇ। ਸੋ ਅੱਜ ਦੀ ਇਸ ਵੀਡੀਓ 'ਚ ਮੈਂ ਉਮੀਦ ਕਰਦਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਇਹ ਸ਼ਬਦ ਕਿਵੇਂ ਪੜ੍ਹਿਆ ਜਾਣਾ ਹਰਮੋਨੀਅਮ 'ਤੇ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਵਾਲੀ ਵੀਡੀਓ। ਕੱਲ੍ਹ ਦੀ ਵੀਡੀਓ ਦੇ ਵਿੱਚ ਮਿਲਦੇ ਹਾਂ ਸਵੇਰੇ ਨੌ ਵਜੇ ਤੋਂ ਬਾਰਾਂ ਦੇ ਵਿੱਚ ਫਿਰ ਨਵੀਂ ਵੀਡੀਓ ਮਿਲਦੀ ਹੈ ਤੁਹਾਨੂੰ ਇਸ ਚੈਨਲ Sache Marg 'ਤੇ, ਜਿੱਥੇ ਤੁਹਾਨੂੰ ਨਵੇਂ ਤੋਂ ਨਵਾਂ ਸ਼ਬਦ ਜਿਹੜਾ ਵਾ ਤੁਸੀਂ ਸਿੱਖ ਸਕਦੇ ਹੋ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ।